ਪੰਜਾਬ ਦੇ ਲੁਧਿਆਣਾ ਪ੍ਰੀਤ ਪੈਲਸ ਨਜ਼ਦੀਕ ਹੋਏ ਇੱਕ ਸੜਕ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਤ ਹੋ ਗਈ। ਸਾਰਾ ਮਾਮਲਾ CCTV 'ਚ ਕੈਦ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਪਤੀ ਪਤਨੀ ਆਪਣੇ ਰਿਸ਼ਤੇਦਾਰ ਨੂੰ ਮਿਲਣ ਲਈ ਜਾ ਰਹੇ ਸਨ। ਰਾਤ ਨੂੰ ਪਿੱਛੋਂ ਇੱਕ ਕਾਰ ਵੱਲੋਂ ਉਹਨਾਂ ਨੂੰ ਹਿੱਟ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਗੰਭੀਰ ਹਾਲਤ 'ਚ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੋਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪਰਿਵਾਰ ਦੇ ਮੈਂਬਰ ਕਹਿ ਰਹੇ ਨੇ ਕਿ ਉਹਨਾਂ ਦੇ ਗਲੇ ਵਿੱਚ ਸੋਨੇ ਦੇ ਗਹਿਣੇ ਪਾਏ ਹੋਏ ਸਨ, ਜੋ ਕਿ ਸਭ ਗਾਇਬ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਦੇ ਪਰਿਵਾਰ ਦੇ ਮੈਂਬਰ ਕੀ ਕਹਿ ਰਹੇ ਨੇ ਤੇ CCTV ਦੀ ਫੋਟੋਆਂ ਤੁਹਾਨੂੰ ਦਿਖਾਉਂਦੇ ਹਾਂ, ਜਿਨ੍ਹਾਂ ਕਾਰਨ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ।
ਮੇਰਾ ਨਾਮ ਰੀਨਾ ਰਾਣੀ।
ਕਿੱਥੇ ਰਹਿੰਦੇ ਹੋ?
ਛਾਉਣੀ ਮੱਲੇ।
ਕੀ ਮਾ-
ਹੈਗਾ, ਮੇਰੇ ਬੱਚੇ ਘਰੋਂ ਚੰਗੇ ਭਲੇ ਗਏ ਸੀ, ਆਂਦੇ ਆਂਦੇ ਕਾਰ ਨੇ ਕੁਚਲ ਦਿੱਤਾ। ਮੈਂ ਬਿਲਕੁਲ ਵੀਰਾਨ ਹੋ ਗਈ ਹਾਂ, ਮੇਰੀ ਜ਼ਿੰਦਗੀ ਬਿਲਕੁਲ ਵੀਰਾਨ ਹੋ ਗਈ। ਮੇਰਾ ਕੋਈ ਨਹੀਂ ਹੈਗਾ, ਮੇਰਾ ਕੋਈ ਨਹੀਂ ਹੈ, ਕੋਈ ਨਹੀਂ ਹੈ।
ਤੇ ਪੁਲਿਸ ਨੂੰ ਤੁਸੀਂ ਦੱਸਿਆ?
ਮੇਰੀ ਕੋਈ ਗੱਲ ਨਹੀਂ ਹੋਈ। ਉਹ ਇੱਕ ਬੰਦਾ ਸ਼ੌਕ ਕਰ ਰਹੇ ਸੀਗੇ, ਕਿਸੇ ਨੇ ਉਹਨੂੰ ਵਿੱਚ ਦਬਕਾ ਮਾਰ ਰਹੀ ਸੀ ਵੀ ਉਹ ਇੱਕ ਦੋ ਬੰਦਿਆਂ ਦਾ ਕੰਮ ਨਹੀਂ ਹੈਗਾ, ਉਹ ਪੰਜ ਬੰਦੇ ਹੈਗੇ ਸੀਗੇ। ਮੈਂ ਵੀਡੀਓ ਦੇਖੀ, ਮੈਂ ਹੈਰਾਨ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਤਾ ਹੈ ਜੀ।
ਕੀ ਮਾਮਲਾ ਕੀ ਹੋਇਆ ਸੀ, ਕਿੰਨੀ ਤਰੀਕ ਨੂੰ ਹੋਇਆ ਸੀ ਜੀ?
ਇਹ ਮਤਲਬ ਉੱਨੀ ਤਰੀਕ ਰਾਤ ਨੂੰ।
ਅੱਛਾ ਜੀ।
ਗਿਆਰਾਂ ਪੱਚੀ ਤੇ ਹੀ ਮੈਂ ਗਿਆਰਾਂ ਤੇਰਾਂ ਤੇ ਫੋਨ ਕੀਤਾ ਆਪਣੀ ਬੇਟੀ ਨੂੰ। ਮੈਂ ਕਿਹਾ ਮੈਨੂੰ ਘਬਰਾਹਟ ਹੋ ਰਹੀ ਹੈ, ਮੇਰੇ ਲਈ ਕੁਲਫੀ ਲੈ ਕੇ ਆਈ। ਤੇ ਇੰਨੇ ਨੂੰ ਗਿਆਰਾਂ ਵੀਹ ਤੇ ਵੀ ਅਸੀਂ ਫੋਨ ਕੀਤਾ, ਪੱਚੀ ਤੇ ਕੀਤਾ, ਤੀਹ ਤੇ ਕੀਤਾ, ਸਾਨੂੰ ਕੋਈ ਖਬਰ ਨਹੀਂ ਆਈ। ਮੇਰਾ ਬੱਚਾ ਜਿਹੜਾ ਮੁੰਡਾ ਸੀ, ਉਹ ਗੁੱਸਾ ਕਰ ਗਿਆ, ਕਹਿੰਦਾ ਭਾਬੀ ਫੋਨ ਨਹੀਂ ਚੱਕ ਰਹੀ। ਇੰਨਾ ਨਹੀਂ ਪਤਾ ਸਾਨੂੰ ਕਿਸੇ ਨੇ ਉਹਦਾ ਸਿੰਮ ਪਾ ਕੇ ਸਾਨੂੰ ਫੋਨ ਕੀਤਾ ਕਿ ਉਹ ਤਾਂ ਵੀ ਮੈਂ ਸਿਵਲ ਹਸਪਤਾਲ ਲੈ ਕੇ ਚੱਲਿਆ ਵਾਂ। ਸਾਡੇ ਰੋਂਗਟੇ ਖੜੇ ਹੋ ਗਏ ਕਿ ਇੰਨੀਆਂ ਸੱਟਾਂ ਕਿੱਦਾਂ ਲੱਗ ਗਈਆਂ ਮੇਰੇ ਬੱਚਿਆਂ ਨੂੰ ਜਿਹੜੇ ਲੈ ਕੇ ਚੱਲੇ ਨੇ। ਅਸੀਂ ਗਏ ਤੇ ਉੱਥੇ ਬਿਲਕੁਲ ਹੀ ਉਹ ਵੀ ਡੈੱਡ ਸੀ। ਅਸੀਂ ਦੇਖ
ਕਿੰਨੇ ਕਿੰਨੇ ਵਜੇ ਦਾ ਮਾਮਲਾ ਹੋਊਗਾ ਇਹ?
ਇਹ ਸਾਢੇ ਗਿ- ਪੌਣੇ ਬਾਰਾਂ ਦਾ ਟਾਈਮ ਸੀ ਜਦੋਂ ਅਸੀਂ ਹਸਪਤਾਲ ਪਹੁੰਚੇ ਹਾਂ।
ਉਹ ਉਹ ਤਾਂ ਡੈਥ ਹੋ ਚੁੱਕੀ ਸੀ ਉਹਨਾਂ ਦੀ?
ਡੈਥ ਹੋ ਚੁੱਕੀ ਸੀ ਉਹਦੀ। ਸਮਾਨ ਵੀ ਉਹਦਾ ਕੋਈ ਉਹਨੇ ਜਿਹੜਾ ਪਾਇਆ ਸੀ ਉਹ ਵੀ ਲਾਹ ਚੁੱਕੇ ਸੀ, ਕੋਈ ਨਹੀਂ ਹੈਗਾ ਸੀ ਸਮਾਨ ਵੀ ਉਹਨੇ ਪਾਇਆ ਹੋਇਆ।
ਚਲੋ ਠੀਕ ਹੈ।
ਨਹੀਂ, ਸਮਾਨ ਵਾਪਸ ਨਹੀਂ ਮਿਲਿਆ?
ਨਹੀਂ ਮਿਲਿਆ।
ਕੀ ਪਾਇਆ ਹੋਇਆ ਸੀ?
ਚੈਨੀ ਪਾਈ ਸੀ ਡੇਢ ਤੋਲੇ ਦੀ।
ਅੱਛਾ, ਉਹ ਨਹੀਂ ਹੈਗੀ ਹੁਣ?
ਨਹੀਂ ਮਿਲੀ।
ਠੀਕ।
ਤੇ ਸਾਨੂੰ ਸਾਡੇ ਬੱਚਿਆਂ ਦਾ ਇਨਸਾਫ ਚਾਹੀਦਾ। ਸਾਡੇ ਬੱਚੇ, ਮੇਰਾ ਛੋਟਾ ਜਿਹਾ ਪੋਤਰਾ ਛੇ ਸਾਲ ਦਾ, ਬਸ ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਅਸੀਂ ਉਹਦੇ ਸਿਰ ਤੇ ਸਾਡਾ ਘਰ ਸੀ। ਇਹ ਤਾਂ ਬੱਚੇ ਦੇਖ ਲਓ ਦੋਨੇ ਹੀ ਹੈ, ਬਸ ਉਹੀ ਸੀ ਸਾਡਾ ਕਰਤਾ ਧਰਤਾ ਬਸ।
ਠੀਕ ਹੈ ਜੀ, ਆ ਜਾਓ। ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਮਿਤ ਕੁਮਾਰ ਜੀ।
ਕਿੰਨੇ ਵਜੇ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਹੋਇਆ ਜੀ ਸਾਢੇ ਗਿਆਰਾਂ ਵਜੇ, ਇਹ ਉੱਨੀ ਤਰੀਕ ਨੂੰ ਜੀ।
ਕਿੰਨੇ ਦਿਨ ਪਹਿਲਾਂ? ਕਿਵੇਂ, ਕੀ ਕਰਨ ਗਏ ਸੀ ਇਹ?
ਇਹ ਜੀ ਆਪਣਾ ਮੇਰੇ ਭਰਾ ਭਰਜਾਈ ਆਪਣੇ ਮੰਮੀ ਡੈਡੀ ਨੂੰ ਉੱਧਰ ਮਿਲਣ ਗਏ ਸੀਗੇ ਸਹੁਰੇ ਸਹੁਰੇ ਪਰਿਵਾਰ ਵੱਲ ਸ਼ਿਮਲਾਪੁਰੀ, ਅਤੇ ਉੱਧਰੋਂ ਵਾਪਸੀ ਆਉਂਦੇ ਹੋਏ ਪ੍ਰੀਤ ਪਸ ਪ੍ਰੀਤ ਪੈਲਸ ਵਾਲੀ ਰੋਡ ਵਾਲੀ ਸਾਈਡ 'ਤੇ ਉੱਥੇ ਐਕਸੀਡੈਂਟ ਹੋਇਆ। ਪਿੱਛੋਂ ਦੀ ਕਾਰ ਆ ਰਹੀ ਸੀ, ਐਕਟਿਵਾ ਦੇ ਵਿੱਚ ਵੱਜੀ। ਅਤੇ ਉਸ ਤੋਂ ਬਾਅਦ ਜਦੋਂ ਸਾਨੂੰ ਕਿਸੇ ਨੇ ਪ ਪਤਾ ਚੱਲਿਆ ਸੀ, ਫੋਨ ਕਰ ਰਹੇ ਸੀਗੇ, ਉਹ ਫੋਨ ਚੱਕ ਨਹੀਂ ਰਹੇ ਸੀ। ਕਿਸੇ ਨੇ ਮੋਬਾਇਲ 'ਚ ਸਿੰਮ ਪਾ ਕੇ ਅਤੇ ਸਾਨੂੰ ਦੱਸਿਆ ਜੀ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ ਵਾ, ਤੁਸੀਂ ਸਿਵਲ ਹਸਪਤਾਲ ਪਹੁੰਚੋ। ਜਦੋਂ ਅਸੀਂ ਮੌਕੇ 'ਤੇ ਜਾ ਕੇ ਸਿਵਲ ਹਸਪਤਾਲ ਮਤਲਬ ਪਹੁੰਚੇ, ਉੱਥੇ ਮੇਰੇ ਭਾਬੀ ਜੀ ਮੈਂ ਆਪਣੇ ਦੇਖੇ, ਮੇਰੇ ਭਾਬੀ ਦੀ ਮੌਕੇ 'ਤੇ ਡੈਥ ਹੋ ਗਈ ਸੀਗੀ। ਚਲੋ ਉਸ ਤੋਂ ਬਾਅਦ ਦੂਜੀ ਐਂਬੂਲੈਂਸ ਆਈ, ਮੇਰੇ ਵੱਡੇ ਧ ਭਰਾ ਧਰਮਵੀਰ ਜੀ ਆਏ। ਧਰਮਵੀਰ ਜੀ ਨੇ ਜਦੋਂ ਮੈਂ ਜਦੋਂ ਦੇਖਿਆ ਆ ਕੇ ਧਰਮਵੀਰ ਜੀ ਨੂੰ, ਉਹ ਉਹ ਕਹਿਣ ਲੱਗੇ, ਮਤਲਬ ਮੈਂ ਕਿਹਾ ਇਹਨਾਂ ਨੂੰ ਉੱਥੇ ਲੈ ਜਾਂਦੇ ਡੀ ਐਮ ਸੀ। ਕਹਿੰਦੇ ਨਹੀਂ, ਪਹਿਲਾਂ ਅਸੀਂ ਪਹਿਲਾਂ ਸਿਵਲ 'ਚ ਅਸੀਂ ਚੈੱਕ ਕਰਾਉਣਾ ਹੈਗਾ। ਅਤੇ ਜਦੋਂ ਉਸ ਤੋਂ ਬਾਅਦ ਉਹਨਾਂ ਨੇ ਚੱਕ ਕੇ ਆਪਣਾ ਐਂਬੂਲੈਂਸ 'ਚ ਪਾਇਆ, ਡੀ ਐਮ ਸੀ ਗਏ ਜੀ। ਉੱਥੇ ਵੀ ਮਤਲਬ ਕੁਛ ਟਾਈਮ ਲੱਗਿਆ, ਪਹਿਲਾਂ ਗੱਡੀ ਗੁੱਡੀ ਘੁੰਮਦੀ ਰਹੀ ਇੱਧਰ ਉੱਧਰ। ਉਸ ਤੋਂ ਬਾਅਦ ਮਤਲਬ ਕੁਛ ਦੇਰ ਉੱਥੇ ਰਹੇ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸੀ।
ਕੋਈ CCTV ਫੁਟੇਜ ਇਹਦੀ ਆਈ ਸਾਹਮਣੇ?
ਹਾਂਜੀ, ਕੈਮਰੇ ਦੀ ਫੋਟੋ ਆਈ ਸੀ ਜੀ। ਉਹਨਾਂ ਨੇ ਮਤਲਬ ਪੁਲਿਸ ਨੇ ਕਾਰਵਾਈ ਕੋਈ ਕੀਤੀ ਨਹੀਂ। ਉਹ ਸਾਡੇ ਮਤਲਬ ਮੇਰੇ ਭਾਈ ਗਏ ਸੀਗੇ, ਉਹਨਾਂ ਨੇ ਕਾਰਵਾਈ ਆਪ ਮਤਲਬ ਮਤਲਬ ਫੋਟੋ ਸੀ ਕਢਾਉਣੇ ਕਢਵਾਈ ਆ ਉੱਥੇ ਮਤਲਬ।
CCTV ਫੁਟੇਜ ਤੁਸੀਂ ਆਪ ਕਢਵਾਈ?
ਹਾਂਜੀ, ਉੱਥੇ ਮਤਲਬ ਉਹ ਕਹਿ ਰਹੇ ਸੀਗੇ, ਦੋ ਬੰਦੇ ਅਸੀਂ ਮੌਕੇ 'ਤੇ ਫੜੇ ਸੀਗੇ, ਬੰਦੇ ਮਹਾਂਪੁਰਸ਼ ਇਹ ਪੰਜ ਹੈਗੇ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੈਂ ਕਹਿੰਦੇ ਸਾਡਾ ਇਨਸਾਫ ਹੋਵੇ ਜੀ।
ਐਫ ਆਈ ਆਰ ਲਿਖੀ ਪੁਲਿਸ ਨੇ?
ਹਾਂਜੀ, ਐਫ ਆਈ ਆਰ ਕੀਤੀ ਹੈ ਜੀ, ਪਰ ਉਹ ਮੈਨੂੰ ਉਹ ਉਹ ਦਬਕਾ ਮਾਰ ਰਿਹਾ ਸੀ ਜੀ ਉਹ।
ਜਿਹੜੀ ਪੁਲਿਸ ਦੀ ਕਾਰਵਾਈ ਹੈ ਉਹਦੀ ਉਹ ਢਿੱਲੀ ਚੱਲ ਰਹੀ ਹੈ, ਉਸ ਤੋਂ ਪਰੇਸ਼ਾਨ ਹੋ ਰਹੇ ਹੋ?
ਹਾਂਜੀ, ਢਿੱਲੀ ਚੱਲ ਰਹੀ ਹੈ ਜੀ।
ਤੁਸੀਂ ਮੰਗ ਕਰਦੇ ਹੋ ਵੀ ਕਾਰਵਾਈ ਤੇਜ਼ ਹੋਵੇ?
ਉਹ
ਹਾਂਜੀ, ਮੰਗ ਰਹੇ ਕਾਰਵਾਈ ਕੀ ਕੀ ਕੀਤੀ ਜਾਵੇ ਜੀ।
ਤੁਹਾਨੂੰ ਲੱਗਦਾ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ?
ਹਾਂਜੀ, ਸ਼ਰਾਬ ਸ਼ਰਾਬ ਤਾਂ ਪੀਤੀ, ਉਹਨਾਂ ਨੇ ਖੁਦ ਕਿਹਾ ਜੀ ਸ਼ਰਾਬ ਪੀਤੀ ਹੋਈ ਸੀ। ਮੇਰੇ ਕੋਲੇ ਬੈਠੇ ਸੀ ਉਹ, ਐਂਬੂਲੈਂਸ ਦੇ ਵਿੱਚ ਹੀ ਬੈਠੇ ਸੀ ਦੋ ਮੁੰਡੇ ਮੇਰੇ ਨਾਲ।
ਤੇ ਮੁਲਾਇਜ਼ਾ ਹੋਇਆ?
ਹਾਂਜੀ।
ਉਹਨਾਂ ਦਾ ਮੁਲਾਇਜ਼ਾ ਹੋਇਆ ਸ਼ਰਾਬ ਪੀਤੀ?
ਹਾਂਜੀ, ਮੁਲਾਜ਼ਾ ਹੋਇਆ ਜੀ। ਹਾਂਜੀ ਹਾਂਜੀ, ਪਰ ਸਾਨੂੰ ਰਿਪੋਰਟ ਨਹੀਂ ਹਜੇ ਕੋਈ ਆਈ ਜੀ।